ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜੀ ਜੋ ਲੜਕਾ ਇੱਕ ਹਥਿਆਰ ਪ੍ਰਮੋਟ ਕਰ ਰਿਹਾ ਸੀ ਆਪਣਾ ਸੋਸ਼ਲ ਮੀਡੀਆ ਦੇ ਵਿੱਚ ਆਪਣੀ ਵੀਡੀਓ ਥਾਣੀ ਦੀ ਬਣਾ ਕੇ ਉਹਨੂੰ ਪ੍ਰਮੋਟ ਕਰਦਾ ਸੀ ਹਥਿਆਰਾਂ ਨੂੰ ਪ੍ਰਮੋਟ ਕਰਦਾ ਸੀ ਸੋਸ਼ਲ ਮੀਡੀਆ ਤੇ ਨੇ ਆਪਣੀ ਵੀਡੀਓ ਵਾਇਰਲ ਕਰਕੇ ਹਥਿਆਰਾਂ ਨੂੰ ਪ੍ਰਮੋਟ ਕਰਨ ਕਰਕੇ ਉਹਨੇ ਕਾਨੂੰਨੀ ਲੰਘਣਾ ਕੀਤਾ ਜਿਸ ਕਰਕੇ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਲਿਆ ਕੇ ਉਹਦੇ ਖਿਲਾਫ 100 5 ENS ਤੱਕ ਲੰਦਰਾ ਪੇਸ਼ ਕੀਤਾ ਮਾਨ ਜੋ ਕਮਿਸ਼ਨਰ ਸਾਹਿਬ ਦੀ ਜਿਨ੍ਹਾਂ ਨੇ ਉਹਨਾਂ ਨੂੰ ਪਾਬੰਦ ਕੀਤਾ ਅੱਗੇ ਤੋਂ ਅਜਿਹਾ ਕਰਨ ਤੋਂ ਵਰਜਿਆ ਪਰ ਅਸੀਂ ਵੀ ਨੌਜਵਾਨਾਂ ਤੇ ਨੌਜਵਾਨ ਲੜਕਿਆਂ ਨੂੰ ਜੋ ਅੱਜ ਲਮੀਏ ਦੇ ਲੜਕੇ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਇਹੋ ਜਿਹੀਆਂ ਹਰਕਤਾਂ ਮਤ ਕਰੋ ਜੋ ਤੁਹਾਡੇ ਭਵਿੱਖ ਵਿੱਚ ਨੁਕਸਾਨ ਕਰ ਲਓ ਅਸੀਂ ਅਪੀਲ ਕਰਦੇ ਆਂ ਇਹ ਬਿਲਕੁਲ ਹੈ ਇਹ ਆਪਣੀ ਪਰ ਉਹ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਇਹ ਕਈ ਇਹੋ ਜਿਹੇ ਘਟਨਾਵਾ ਗਲਤ ਅਰਕਤਾ ਕਰਦੇ ਜਿਨ੍ਹਾਂ ਨਾਲ ਇਹਨਾਂ ਦਾ ਭਵਿੱਖ ਵਿੱਚ ਕਾਫੀ ਨੁਕਸਾਨ ਹੁੰਦਾ ਹੈ ਇਹ ਕਈ ਤਾਂ ਆਪਾਂ ਇਹ ਜਿਵੇਂ ਕੈਂਗ ਲੈਵਲ ਦੇ ਗਰੁੱਪ ਬੰਦੇ ਨੇ ਉਹਨਾਂ ਦੇ ਗਰੁੱਪ ਬਣਾ ਕੇ ਮੁੰਡੇ ਆਪ ਆਪਣੇ ਨੂੰ ਪ੍ਰਮੋਟ ਕਰਦੇ ਪਰ ਅਸੀਂ ਇਹਨਾਂ ਦੀ ਅਪੀਲ ਕਰਦੇ ਹਾਂ ਇਹਨਾਂ ਚੀਜ਼ਾਂ ਤੋਂ ਗਰੇਜ ਕਰਨ ਅਸੀਂ ਅਪੀਲ ਵੀ ਕਰਦੇ ਹਾਂ ਪਰ ਇਹ ਗਰੇਜ ਕਰਨ ਪਰ ਜੇ ਕੋਈ ਨਹੀਂ ਅਪੀਲ ਦੀ ਨੂੰ ਅਕਸੈਪਟ ਕਰਦਾ ਜੋ ਕਾਨੂੰਨੀ ਲੰਘਣਾ ਕਰਦਾ ਸੀ ਉਹਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹਦੇ ਖਿਲਾਫ ਜੋ ਵੀ ਕਾਨੂੰਨੀ ਦਾਇਰੇ ਦੇ ਵਿੱਚ ਮੰਦੀ ਕਾਰਵਾਈ ਕਾਰਵਾਈ ਅਮਲ ਚ ਲਿਆਵਾਂਗੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜੀ ਜੋ ਲੜਕਾ ਇੱਕ ਹਥਿਆਰ ਪ੍ਰਮੋਟ ਕਰ ਰਿਹਾ ਸੀ ਆਪਣਾ ਸੋਸ਼ਲ ਮੀਡੀਆ ਦੇ ਵਿੱਚ ਆਪਣੀ ਵੀਡੀਓ ਥਾਣੇ ਦੀ ਬਣਾ ਕੇ ਉਹਨੂੰ ਪ੍ਰਮੋਟ ਕਰਦਾ ਸੀ ਹਥਿਆਰਾਂ ਨੂੰ ਪ੍ਰਮੋਟ ਕਰਦਾ ਸੀ ਸੋਸ਼ਲ ਮੀਡੀਆ ਤੇ ਨੇ ਆਪਣੀ ਵੀਡੀਓ ਵਾਇਰਲ ਕਰਕੇ ਸਿਆਰਾਂ ਨੂੰ ਪ੍ਰੋਮੋਟ ਕਰਨ ਕਰਕੇ ਉਹਨੇ ਕਾਨੂੰਨੀ ਲੰਘਣਾ ਕੀਤੀ ਹੈ ਜਿਸ ਕਰਕੇ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਲਿਆ ਕੇ ਉਹਦੇ ਖਿਲਾਫ 128 ਪੀਐਨਐਸ ਤੱਕ ਲੰਦਰਾ ਪੀਸ ਕੀਤਾ ਮਾਨਯੋਗ ਮజిਸਟ੍ਰੇਟ ਸਾਹਿਬ ਦੀ ਜਿਨ੍ਹਾਂ ਨੇ ਉਹਨਾਂ ਨੂੰ ਪਾਬੰਦ ਕੀਤਾ ਅਗੇ ਤੋਂ ਅਜਿਹਾ ਕਰਨ ਤੋਂ ਵਰਜਿਆ ਪਰ ਅਸੀਂ ਵੀ ਨੌਜਵਾਨਾਂ ਤੇ ਨੌਜਵਾਨ ਲੜਕਿਆਂ ਨੂੰ ਜੋ ਅੱਜ ਲੰਮੀਏ ਦੇ ਲੜਕੇ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਇਹੋ ਜਿਹੀਆਂ ਹਰਕਤਾਂ ਮਤ ਕਰੋ ਜੋ ਤੁਹਾਡੇ ਭਵਿੱਖ ਵਿੱਚ ਨੁਕਸਾਨ ਕਰ ਲਾ। ਅਸੀਂ ਅਪੀਲ ਕਰਦੇ ਆਂ। ਇਹ ਬਿਲਕੁਲ ਹੈ। ਇਹ ਆਪਣੀ ਪ੍ਰੋਮੋ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਇਹ ਕਈ ਇਹੋ ਜਿਹੀਆਂ ਘਟਨਾਵਾਂ ਗਲਤ ਹਰਕਤਾਂ ਕਰਦੇ ਜਿਨ੍ਹਾਂ ਨਾਲ ਇਹਨਾਂ ਦਾ ਭਵਿੱਖ ਵਿੱਚ ਕਾਫੀ ਨੁਕਸਾਨ ਹੁੰਦਾ ਹੈ। ਇਹ ਕਈ ਤਾਂ ਆਪਾਂ ਇਹ ਜਿਵੇਂ ਕੈਂਗ ਲੈਵਲ ਦੇ ਗਰੁੱਪ ਬੰਦਦੇ ਨੇ ਉਹਨਾਂ ਦੇ ਗਰੁੱਪ ਬਣਾ ਕੇ ਮੁੰਡੇ ਆਪ ਆਪਣੇ ਨੂੰ ਪ੍ਰੋਮੋਟ ਕਰਦੇ ਪਰ ਅਸੀਂ ਇਹਨਾਂ ਦੀ ਅਪੀਲ ਕਰਦੇ ਆ ਇਹਨਾਂ ਚੀਜ਼ਾਂ ਤੋਂ ਗਰੇਜ ਕਰਨ ਅਸੀਂ ਅਪੀਲ ਵੀ ਕਰਦੇ ਆ ਪਰ ਇਹ ਗਰੇਜ ਕਰਨ ਪਰ ਜੇ ਕੋਈ ਨਹੀਂ ਅਪੀਲ ਦੀ ਨੂੰ ਅਕਸੈਪਟ ਕਰਦਾ ਜੋ ਕਾਨੂੰਨੀ ਲੰਘਣਾ ਕਰਦਾ ਤੁਸੀਂ ਉਹਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹਦੇ ਖਿਲਾਫ ਜੋ ਵੀ ਕਾਨੂੰਨੀ ਦਾਇਰੇ ਦੇ ਵਿੱਚ ਮੰਦੀ ਕਾਰਵਾਈ ਕਾਰਵਾਈ ਅਮਲ ਚੱਲੇਗਾ